ਬਟਾਲਾ ਦੇ ਵਿੱਚ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਅਣਪਛਾਤੇ ਵਿਅਕਤੀ ਹੈ ਔਰ ਇਹਨਾਂ ਵੱਲੋਂ ਹੀ ਹਮਲਾ ਕਰ ਦਿੱਤਾ ਗਿਆ ਔਰ ਗੋਲੀਆਂ ਮਾਰ ਕੇ ਇਹ ਜਿਹੜੇ ਨੇ ਦੌੜ ਗਏ। ਹਾਲਾਂਕਿ ਪੁਲਿਸ ਦੀ ਟੀਮ ਅ, ਘਟਨਾ ਵਾਲੀ ਥਾਂ ਤੇ ਪਹੁੰਚੀ ਔਰ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਦੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਹਫੜਾ ਦਫੜੀ ਵਰਗਾ ਮਾਹੌਲ ਵੀ ਅ, ਬਣਿਆ ਜਦੋਂ ਇਹ ਅ, ਘਟਨਾ ਵਾਪਰੀ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਜਸਜੀਤ ਚੀਮਾ ਵਜੋਂ ਹੋਈ ਹੈ ਔਰ ਪਰਿਵਾਰ ਦੇ ਮੁਤਾਬਕ ਕਿਸੇ ਪ੍ਰੋਗਰਾਮ ਤੇ ਉਹਨਾਂ ਦਾ ਪੁੱਤ ਜਿਹੜਾ ਹੈ ਉਹ ਗਿਆ ਹੋਇਆ ਸੀ ਔਰ ਆਪਣੇ ਸਾਥੀਆਂ ਦੇ ਨਾਲ ਵਾਪਸ ਅ, ਘਰ ਪਰਤ ਰਿਹਾ ਸੀ ਔਰ ਇਸੇ ਦੌਰਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਅਣਪਛਾਤੇ ਵਿਅਕਤੀ ਆਉਂਦੇ ਨੇ ਔਰ ਇਹਨਾਂ ਵੱਲੋਂ ਹੀ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਵਕਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅ, ਪ੍ਰਸ਼ਾਸਨ ਤੇ ਵੀ ਗੁੱਸਾ ਫੁੱਟਿਆ ਹੈ, ਅ, ਪਰਿਵਾਰਕ ਮੈਂਬਰਾਂ ਦਾ, ਅ, ਇਲਾਕਾ ਨਿਵਾਸੀਆਂ ਦਾ ਔਰ ਇਨਸਾਫ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ, ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਵਕਤ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮ੍ਰਿਤਕ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਟਾਲਾ ਤੋਂ ਇਹ ਖਬਰ ਹੈ। ਬਟਾਲਾ ਦੇ ਵਿੱਚ ਮੁੜ ਫਾਇਰਿੰਗ ਹੋਈ ਹੈ, ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਔਰ ਇਹਨਾਂ ਵੱਲੋਂ ਹੀ ਦੱਸ ਦਈਏ ਕਿ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਔਰ ਗੋਲੀਆਂ ਮਾਰ ਕੇ ਮੌਕੇ ਤੋਂ ਹੀ ਫਰਾਰ ਹੋ ਗਏ। ਫਿਲਹਾਲ ਅ, ਘਟਨਾ ਵਾਲੀ ਥਾਂ ਤੇ ਅ, ਪੁਲਿਸ ਦੀ ਟੀਮ ਪਹੁੰਚੀ ਹੈ, ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਪੁਲਿਸ ਦੀ ਟੀਮ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ ਔਰ ਬਣਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਤਾਂ ਘਟਨਾ ਵਾਲੀ ਥਾਂ ਤੇ ਪੁਲਿਸ ਦੀ ਟੀਮ ਪਹੁੰਚੀ। ਇਹਨਾਂ ਤਸਵੀਰਾਂ ਦੇ ਵਿੱਚ ਅ, ਦੇਖ ਸਕਦੇ ਹੋ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ ਇਸ ਦੇ ਨਾਲ ਅ, ਪੁਲਿਸ ਦੀ ਟੀਮ ਜਿਹੜੀ ਹੈ ਅ, ਉਹਨਾਂ ਅ, ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬਟਾਲਾ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਟਾਲਾ ਦੇ ਵਿੱਚ ਨੌਜਵਾਨ ਦਾ ਉਸ ਸਮੇਂ ਅ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜਦੋਂ ਇੱਕ ਪ੍ਰੋਗਰਾਮ ਤੋਂ ਵਾਪਸ ਆਪਣੇ ਸਾਥੀਆਂ ਦੇ ਨਾਲ ਘਰ ਪਰਤ ਰਿਹਾ ਸੀ ਔਰ ਰਸਤੇ ਦੇ ਵਿੱਚ ਅ, ਜਾਂਦੇ ਸਮੇਂ ਅ, ਜਿਹੜਾ ਅ, ਜਿਹੜੇ ਅਣਪਛਾਤੇ ਵਿਅਕਤੀ ਨੇ ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਔਰ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਮ੍ਰਿਤਕ ਦੀ ਪਛਾਣ ਜਸਜੀਤ ਚੀਮਾ ਵਜੋਂ ਹੋਈ ਹੈ ਜੋ ਆਪਣੇ ਘਰ ਪਰਤ ਰਿਹਾ ਸੀ, ਪਰ ਉਸ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਇਹ ਘਟਨਾ ਵਾਲੀ ਅ, ਥਾਂ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ। ਉਸ ਦੀਆਂ ਤਸਵੀਰਾਂ ਅ, ਦੇਖ ਸਕਦੇ ਹੋ। ਪੁਲਿਸ ਦੀ ਟੀਮ ਵੀ ਤੁਹਾਨੂੰ ਨਜ਼ਰ ਆ ਰਹੀ ਹੈ, ਇਲਾਕਾ ਨਿਵਾਸੀ ਵੀ ਇਕੱਠੇ ਹੋਏ ਨੇ ਔਰ ਸਖਤ ਕਾਰਵਾਈ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਟਾਲਾ ਦੇ ਵਿੱਚ ਮੁੜ ਫਾਇਰਿੰਗ ਹੋਈ ਹੈ। ਦੱਸ ਦਈਏ ਕਿ ਬਟਾਲਾ ਦੇ ਡੇਰਾ ਰੋਡ ਤੇ ਇਹ ਗੋਲੀਆਂ ਚੱਲੀਆਂ ਨੇ, ਨੌਜਵਾਨ ਦਾ ਜਿਹੜਾ ਹੈ ਉਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਔਰ ਹਮਲਾਵਰਾਂ ਨੇ ਗੋਲੀਆਂ ਮਾਰ ਦਿੱਤੀਆਂ ਜਸਜੀਤ ਚੀਮਾ ਨੂੰ ਔਰ ਮੌਤ ਦੇ ਘਾਟ ਉਤਾਰ ਦਿੱਤਾ। ਫਿਲਹਾਲ ਹੁਣ ਪਰਿਵਾਰ ਵੱਲੋਂ ਸਖਤ ਕਾਰਵਾਈ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਕੀ ਕੁਝ ਕਿਹਾ, ਘਟਨਾ ਵਾਲੀ ਥਾਂ ਤੇ ਪਹੁੰਚ ਕੇ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਦੇਣਾ, ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦੇ ਮੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ।
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਮੇਰਾ ਭਰਾ ਇੱਥੇ ਉਹ ਗੱਡੀ 'ਚ ਉਤਰਿਆ ਥੱਲੇ, ਕੋਈ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਹ ਗਏ।
ਕਿੰਨੇ ਵਜੇ ਦੀ ਘਟਨਾ ਹੈ?
ਆਹ ਹੁਣ ਇਹ ਅੱਧਾ ਘੰਟਾ ਪਹਿਲਾਂ ਦੀ ਜੀ।
ਅੱਛਾ, ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ?
ਇਹ 'ਚ ਜਸਜੀਤ ਸਿੰਘ।
ਤੇ ਇੱਥੇ ਕਰਦੇ ਪਏ ਸੀ ਉਹ?
ਇੱਥੇ ਕੋਈ ਗੱਡੀ 'ਚ ਉਤਰਿਆ ਆ, ਵੀਰ ਹੋਣੀ ਨਾਲ ਆਇਆ ਹੋਵੇਗਾ। ਹਾਂਜੀ।
ਤੇ ਕਿੰਨੇ ਜਣੇ ਆਏ?
ਉਹ ਚ ਕਿੰਨੇ ਨੇ? ਦੋ ਮੋਟਰਸਾਈਕਲ, ਚਾਰ ਜਣੇ ਸੀ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਅਹ, ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਅਹ, ਲੋਕ- ਅਹ, ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ।